ਵੇਖੋ, ਇਹ ਤਾਂ ਐਸਜੀਪੀਸੀ ਨੂੰ ਸਗੋਂ ਕਹਿਣਾ ਚਾਹੀਦਾ ਕਿ ਸਰਕਾਰ ਚੰਗਾ ਕੰਮ ਕਰ ਰਹੀ।
ਐਸਜੀਪੀਸੀ ਔਰ ਜਥੇਦਾਰ ਸਾਹਿਬ ਨੂੰ।
ਸਰਕਾਰ ਨੇ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ, ਹਰ ਗਲੀ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦਾ ਜਿਹੜਾ ਫਲੈਕਸ ਲਾਇਆ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਆ, ਉਹਨਾਂ ਨੂੰ ਨਿਮਨ ਹੋਇਆ। ਇਹ ਤਾਂ ਸਗੋਂ ਇਹਨਾਂ ਨੂੰ ਸਿਫਤ ਕਰਨੀ ਚਾਹੀਦੀ ਹੈ ਪੰਜਾਬ ਸਰਕਾਰ ਦੀ ਯਾਰ। ਇਹ ਤਾਂ ਐਸੇ ਕੀ ਲੈ ਰਹੇ ਹੋ? ਇਹਨਾਂ ਲਿਖਿਆ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ, ਮਤਲਬ ਉਹ ਜਿਹੜਾ ਸਿਰ ਹੀ ਨੀਵਾਂ ਕਰ ਰਹੇ ਆ, ਉਹ ਤਾਂ ਨਹੀਂ ਕੁਝ ਕਰ ਰਹੇ।
ਤੇ ਫਿਰ ਇਹਨਾਂ ਨੂੰ ਇਤਰਾਜ਼ ਕਿਉਂ ਆ?
ਉਹ ਤਾਂ ਇਤਰਾਜ਼ ਆ ਵੀ ਤੇਰੀ ਕੀ ਕਹਿੰਦੇ ਤੇ ਘਰ ਨਹੀਂ ਵਸਣਾ, ਤੇਰੀ ਦਾੜ੍ਹੀ ਹਿਲਦੀ, ਹੋਰ ਕੀ ਆ, ਇੰਨੀ ਗੱਲ ਹੀ ਆ, ਹੋਰ ਨਹੀਂ ਕੁਝ। ਇਹ ਸਮਝਦੇ ਆ ਕਿ ਇਹੀ ਸਿੱਖ ਆ। ਇਹ ਜਿਹੜੇ ਬਾਦਲ ਕਿਆਂ ਦੀ ਮਤਲਬ ਲਿਫਾਫੇ ਚੋਂ ਨਿਕਲਦੇ ਆ, ਉਹ ਸਮਝਦੇ ਇਹੀ ਸਿੱਖ ਆ, ਬਾਕੀ ਸਾਰੇ ਉਦਾਂ ਹੀ ਆ।
ਉਹ ਇੱਕ ਕਹਿ ਰਹੇ ਜੀ, ਜਿਹੜੀਆਂ ਤਰੀਕਾਂ ਨੇ ਉਹ 25 ਤਰੀਕ ਤੱਕ ਅਨਾਉਂਸ ਕੀਤਾ ਜਾ ਰਿਹਾ, ਜਦ ਕਿ ਸ਼ਤਾਬਦੀ ਤਾਂ 29 ਤਰੀਕ ਤੱਕ ਹੈ ਜੀ।
ਜਿਹੜਾ ਸੁਣੋ, ਸਰਕਾਰ ਦੇ ਪ੍ਰੋਗਰਾਮ 25 ਤਰੀਕ ਤੱਕ ਆ। ਉਹ ਗੱਲ ਨੂੰ ਐਵੇਂ ਗਲਤ ਉਹ ਦੇਈ ਜਾਂਦੇ ਆ। ਜਿਹੜੇ ਸਰਕਾਰ ਨੇ ਪ੍ਰੋਗਰਾਮ ਲਿਖੇ ਆ, ਉਹ 25 ਤਰੀਕ ਤੱਕ ਦੇ ਲਿਖੇ ਆ, 29 ਤੱਕ ਲੋਕ 29 ਤੱਕ ਕਰ ਲੈਣ, ਉਹ ਚ ਕੀ ਆ? ਉਹ ਕੋਈ ਬੜੀ ਵੱਡੀ ਗੱਲ ਹੈ? ਇਹ ਕੀ ਥਾ ਯਾਰ, ਇਹ ਕੋਈ ਗੱਲਾਂ ਕਰ ਲੈਣਗੀਆਂ ਯਾਰ। ਇਹ ਤਾਂ ਸਰਕਾਰ ਦੇ ਪ੍ਰੋਗਰਾਮ ਕੱਲ੍ਹ ਤੋਂ ਸ਼ੁਰੂ ਹੋ ਰਹੇ ਆ, 23, 24, 25।
ਪਤਾ ਨਹੀਂ ਕੀ ਕਰਦੇ।
ਇਹ ਨਹੀਂ ਕਹਿੰਦੇ, ਇਹ ਨਹੀਂ ਉਲਟ ਕਹਿੰਦੇ ਕਿ ਦੇਖੋ ਪਹਿਲੀ ਵਾਰ ਵਿਧਾਨ ਸਭਾ ਉੱਥੇ ਹੋ ਰਹੀ ਹੈ। ਇਹ ਨਹੀਂ ਕਹਿੰਦੇ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹਿਲੀ ਵਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵਿਧਾਨ ਸਭਾ ਸੱਦੀ ਹੈ। ਇਹ ਗੱਲ ਨਹੀਂ ਕਹਿੰਦੇ, ਕਹਿੰਦੇ ਜੀ 29 ਤੱਕ। ਯਾਰ, ਇਹ ਕਿਹੜੀ ਗੱਲ ਹੈ?
ਜ਼ਿਲ੍ਹਾ ਬਣੇਗਾ ਅਨੰਦਪੁਰ ਕਿ ਨਹੀਂ?
ਨਹੀਂ, ਮੇਰਾ ਦੇਖਿਆ ਮੈਂ ਤਾਂ ਕਿਸੇ ਕੋਲ ਨਹੀਂ ਸੁਣਿਆ ਜੀ, ਮੈਨੂੰ ਤੇ ਲੱਗਦਾ ਨਹੀਂ ਕੋਈ
ਪਰ ਐਲਾਨ ਤਾਂ ਹੋਣਗੇ ਜੀ ਵਿਧਾਨ ਸਭਾ ਦੇ ਵਿੱਚ ਉੱਥੇ, ਐਲਾਨ ਤਾਂ ਵੱਡੇ ਹੋਣਗੇ ਵਿਧਾਨ ਸਭਾ 'ਚ।
ਹੈ। ਦੇਖੋ, ਇਹ ਤਾਂ ਵਿਧਾਨ ਸਭਾ ਚੱਲੂਗੀ, ਤੁਹਾਨੂੰ ਆਪੇ ਪਤਾ ਲੱਗ ਜਾਣਾ। ਜਦੋਂ ਐਲਾਨ ਹੋਏ ਤਾਂ ਕਿਹੜੇ ਲੁਕੇ ਰਹਿਣੇ ਆ, ਸਾਰੇ ਆ ਜਾਣੇ ਤੁਹਾਡੇ ਸਾਹਮਣੇ, ਸਮਝਦੇ ਕਿ ਨਹੀਂ?
ਵਿਧਾਨ ਸਭਾ 'ਚ ਲੜਦੇ ਬੜੇ ਆ ਜੀ, ਤੇ ਉਹਨੂੰ ਐਤਕੀ ਤੇ ਸਮਰਪਿਤ ਹੋਏਗਾ ਜੀ, ਕਿਉਂਕਿ ਅਨੰਦਪੁਰ
ਨਹੀਂ, ਮੈਨੂੰ ਲੱਗਦਾ ਕਿ ਜਿਹੜਾ ਸਬਜੈਕਟ ਹੈ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੈ। ਮੇਰਾ ਖਿਆਲ ਹੈ ਕੋਈ ਬਹੁਤਾ ਬੰਦਾ ਨਾ ਘਰੋਂ ਲੜ ਕੇ ਗਿਆ ਹੋਵੇ ਤਾਂ ਉੱਥੇ ਲੜਦਾ ਪਏ, ਨਹੀਂ ਤਾਂ ਲੜਨ ਵਾਲੀ ਕੋਈ ਗੱਲ।
ਨਹੀਂ, ਉਹ ਕਿਹੜਾ ਹੈਗਾ ਜਿਹੜਾ ਲੜ ਕੇ ਜਾਂਦਾ?
ਲੜ ਕੇ ਤੁਹਾਨੂੰ ਟਾਰਗੇਟ ਕਰਦੇ ਜੀ।
ਕਿਹੜਾ ਲੜ ਕੇ ਜਾਏਗਾ? ਕਿਹੜਾ ਲੜ ਕੇ ਜਾਏਗਾ?
ਉਹ ਬਾਦਲ ਸਾਹਿਬ ਹਮੇਸ਼ਾ ਟਾਰਗੇਟ ਕਰਦੇ ਜੀ।
ਕਿਹੜਾ ਕਿਹੜਾ ਹੈਗਾ ਜਿਹੜਾ ਲੜ ਕੇ ਜਾਂਦਾ?
ਕਈ ਬੰਦੇ ਘਰੋਂ ਲੜ ਕੇ ਚੱਲ ਜਾਂਦੇ, ਉੱਥੇ ਵੀ ਲੜਨਾ ਪੈਂਦਾ।
ਧਾਲੀਵਾਲ ਸਾਹਿਬ, ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਸਾਡੀ ਸਰਕਾਰ ਵੇਲੇ ਆਪਾਂ ਗੈਂਗਸਟਰਾਂ ਨੂੰ ਸਿਰ ਨਹੀਂ ਚੁੱਕਣ ਦਿੱਤਾ, ਲੇਕਿਨ ਹੁਣ ਹਾਲਾਤ ਖਰਾਬ ਹੈ, ਲਗਾਤਾਰ ਫਾਇਰਿੰਗ ਹੋ ਰਹੀ ਹੈ।
ਤੇ ਆ ਜਿਹੜੇ ਇੰਨੇ ਗੈਂਗਸਟਰ ਪਾਲ ਕੇ ਗਿਆ, ਉਹ ਕੌਣ ਪਾਲ ਗਿਆ? ਉਹਦਾ ਬਾਪੂ ਪਾਲ ਗਿਆ। ਸਰਕਾਰ ਉਹਦੀ ਨਹੀਂ 5 ਸਾਲ ਆ ਖਤਮ ਹੋ ਜਾਣੇ ਮਹਾਰਾਜ, ਖਤਮ ਹੋ ਜਾਣੇ।
ਤੇ ਚਲੋ ਤੁਸੀਂ ਖਤਮ ਕਰ ਦਿਓ।
ਤੁਹਾਨੂੰ ਕੱਲ੍ਹ ਪਰਸੋਂ ਅੰਕੜੇ।